ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਠੱਠਾ, ਨੇੜੇ ਝਬਾਲ, ਤਹਿਸੀਲ ਤੇ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਕੋਈ ਡੇਢ ਕਿਲੋਮੀਟਰ ਦੀ ਦੂਰੀ ਆ ਪਿੰਡ ਠੱਠੇ ਦੀ ਝਬਾਲ ਤੋਂ। ਬਿਲਕੁਲ ਅੰਮ੍ਰਿਤਸਰ ਵਾਲਾ ਜਿਹੜਾ ਦੋਸਤੋ ਰੋਡ ਆ ਅੱਗੇ ਨਿਕਲ ਜਾਂਦਾ ਤੇ ਬਿਲਕੁਲ ਝਬਾਲ ਤੋਂ ਡੇਢ ਕਿਲੋਮੀਟਰ ਜਦੋਂ ਤੁਸੀਂ ਅੱਗੇ ਆਉਂਦੇ ਹੋ ਤੇ ਬਿਲਕੁਲ ਦਰਸ਼ਨੀ ਗੇਟ ਆ ਜਿਹੜਾ ਦੋਸਤੋ ਧੰਨ ਧੰਨ ਬੀੜ ਬਾਬਾ ਬੁੱਢਾ ਸਾਹਿਬ, ਉਹ ਗੇਟ ਤੁਸੀਂ ਐਂਟਰ ਹੋਣਾ ਤੇ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਵੱਲ ਆਉਂਦਿਆਂ ਰਸਤੇ ਦੇ ਵਿੱਚ ਦੋਸਤੋ ਤਕਰੀਬਨ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਪੰਜ ਸੌ ਮੀਟਰ ਪਿੱਛੇ ਵੀਰ ਹੋਰਾਂ ਦਾ ਘਰ ਆ, ਬਿਲਕੁਲ ਸੜਕ ਦੇ ਉੱਪਰ। ਸੋ ਗੱਲਬਾਤ ਆਪਾਂ ਵੀਰ ਦੇ ਨਾਲ ਕਰਾਂਗੇ, ਪੂਰੀ ਇਨਫੋਰਮੇਸ਼ਨ ਲਵਾਂਗੇ। ਤੇ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਵਹਿੜਾਂ ਦਿਖਾ ਦਾਂਗੇ, ਤੋਕੜਾਂ ਵਹਿੜਾਂ ਨੇ। ਅੱਗੇ ਏ ਆਈ ਹੋਈ ਆ, ਕਿੰਨੇ ਕਿੰਨੇ ਸਮੇਂ ਦੀ ਹੋਈ ਆ ਏ ਆਈ, ਉਹ ਵੀ ਪੁੱਛ ਲਾਂਗੇ। ਤੇ ਇੱਕ ਤੁਹਾਨੂੰ ਇਸ ਵੀਡੀਓ ਦੇ ਵਿੱਚ ਸਾਈਕਲ ਦਿਖਾਵਾਂਗੇ, ਹੱਥੀਂ ਤਿਆਰ ਕੀਤਾ ਹੋਇਆ ਦੋਸਤੋ ਸਾਈਕਲ ਆ, ਬੜੇ ਸ਼ੌਂਕ ਦੇ ਨਾਲ ਜਿਹੜਾ ਸਾਈਕਲ ਤਿਆਰ ਕੀਤਾ ਗਿਆ ਵੀਰ ਵੱਲੋਂ, ਉਹ ਵੀ ਗੱਲਬਾਤ ਕਰ ਲਾਂਗੇ। ਇੱਕ ਐਕਟੀਵਾ ਦਿਖਾ ਦਾਂਗੇ ਇਸ ਵੀਡੀਓ ਦੇ ਵਿੱਚ ਤੇ ਇੱਕ ਇਨਵਰਟਰ ਜਿਹੜਾ ਦੋਸਤੋ ਉਹ ਵੀ ਹੈਗਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ। ਸੋ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਪੂਰੀ ਗੱਲਬਾਤ ਆਪਾਂ ਵੀਰ ਗੁਰਪ੍ਰੀਤ ਸਿੰਘ ਗੋਪੀ ਮੇਰੇ ਨਾਲ ਓਨਰ ਨੇ, ਮਾਲਕ ਨੇ, ਉਹਨਾਂ ਤੋਂ ਪੂਰੀ ਇਨਫੋਰਮੇਸ਼ਨ ਆਪਾਂ ਲਈ ਆ, ਸੋ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਆਜੋ ਕਰ ਲੈਂਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਮਹਾਰਾਜ ਜੀ, ਹੈ ਕਿਰਪਾ ਮਹਾਰਾਜ ਬਾਬੇ ਦੀ।
ਠੀਕ ਹੈ ਜੀ। ਅੱਛਾ ਵੀਰ ਜੀ, ਇੱਕ ਆਪਣਾ ਨਾਮ ਦੱਸ ਦਈਏ ਜੀ ਭੈਣ ਭਰਾਵਾਂ ਸਾਰਿਆਂ ਨੂੰ।
ਨਾਮ ਮੇਰਾ ਗੁਰਪ੍ਰੀਤ ਦੇ, ਉਸ ਤਰ੍ਹਾਂ ਪਿੰਡ ਜਾਂਦੇ ਗੋਪੀ ਗੋਪੀ ਜਾਂਦੇ ਜੀ ਜ਼ਿਆਦਾ।
ਗੋਪੀ ਆਂਦੇ ਆ।
ਹਾਂਜੀ ਹਾਂਜੀ। ਹਾਂ, ਨਾਮ ਅਵਤਾਰ ਸਿੰਘ ਹੈ ਜੀ, ਆਪਣੇ ਡੈਡੀ ਦਾ ਨਾਮ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ। ਤੇ
ਅੱਛਾ ਗੋਪੀ ਵੀਰ, ਜਿੱਦਾਂ ਕਿ ਆਪਣੀ ਲੋਕੇਸ਼ਨ ਦੀ ਗੱਲ ਕਰ ਲਈਏ, ਠੱਠਾ ਪਿੰਡ ਆ ਤੇ ਬੀੜ ਬਾਬਾ ਬੁੱਢਾ ਸਾਹਿਬ ਕੋਈ ਚਾਰ ਪੰਜ ਸੌ ਮੀਟਰ ਸਾਰਾ ਅੱਗੇ ਆਪਣੇ ਕੋਲ ਗੁਰਦੁਆਰਾ ਬਿਲਕੁਲ ਸਥਾਨ ਰਹਿ ਗਿਆ ਜੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂ ਹਾਂ ਹਾਂਜੀ ਹਾਂਜੀ ਹਾਂਜੀ।
ਤੇ ਸੁਣਿਆ ਵੀ ਚਲੋ ਉੱਥੇ ਆਪਣਾ ਡਿਊਟੀ ਵੀ ਤੁਸੀਂ ਉੱਥੇ ਕਰਦੇ ਹੋ ਹਨਾ।
ਹਾਂਜੀ ਹਾਂਜੀ।
ਤੇ ਅੱਜ ਵੀਰ ਜੀ ਪਸ਼ੂ ਆਪਾਂ ਦੋ ਦਿਖਾਉਣੇ ਆ, ਦੋਵੇਂ ਇਸ ਵੀਡੀਓ ਵਿੱਚ ਦਿਖਾ ਦਾਂਗੇ।
ਹਾਂਜੀ
ਤੇ ਇੱਕ ਸਾਈਕਲ ਸੀ ਆਪਣੇ ਕੋਲ ਤੇ ਇੱਕ ਐਕਟੀਵਾ, ਠੀਕ ਹੈ ਜੀ।
ਹਾਂਜੀ। ਹਾਂਜੀ
ਚਲੋ ਉਹਨਾਂ ਬਾਰੇ ਵੀ ਆਪਾਂ ਜਿਹੜੀ ਡਿਟੇਲ ਤੁਹਾਡੇ ਤੋਂ ਲੈ ਲਾਂਗੇ। ਅੱਛਾ ਵੀਰ ਜੀ, ਪਹਿਲੇ ਨੰਬਰ ਤੇ ਜਿਹੜੀ ਇਹ ਆਪਾਂ ਵੈੜ ਦੇਖ ਰਹੇ ਹਾਂ, ਇਹ ਸੂਈ ਨੂੰ ਤਾਂ ਤੁਸੀਂ ਦੱਸਿਆ ਵੀ ਚਲੋ ਕੋਈ ਅੱਠ ਨੌ ਮਹੀਨੇ ਕੋਈ ਲੰਮਾ ਸਮਾਂ ਹੋ ਗਿਆ, ਤੇ ਹੁਣ ਦੁੱਧ ਦੇ ਥੱਲੇ ਕਿੰਨਾ ਜੀ?
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ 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 ਹਾਂਜੀ। ਇਹ ਪੰਜ ਲੀਟਰ ਦੁੱਧ ਹੈ ਜੀ ਇਹਦੇ।
ਪੰਜ।
ਹਾਂਜੀ।
ਹੂੰ
ਤੇ ਪੰਦਰਾਂ ਪੈਂਤੀ ਦਿਨ ਹੋ ਗਏ ਇਹਨੂੰ ਟੀਕਾ ਭਰਾਏ ਨੂੰ ਜੀ।
ਠੀਕ ਹੈ ਭਰਾਏ ਨੂੰ ਪੈਂਤੀ ਦਿਨ ਹੋ ਗਏ ਆ।
ਹਾਂਜੀ ਹਾਂਜੀ। ਹਾਂਜੀ, ਪੈਂਤੀ ਦਿਨ ਹੋ ਗਏ ਆ।
ਠੀਕ ਹੈ ਜੀ। ਤੇ ਪੰਜ ਕਿਲੋ ਦੁੱਧ ਜਿਹੜਾ ਹੁਣ ਦੋਵੇਂ ਡੰਗ ਮਿਲਦੀ ਆ?
ਹਾਂਜੀ। ਹਾਂਜੀ, ਦੋਵੇਂ ਟਾਈਮ ਜੀ।
ਦੋਵੇਂ ਟਾਈਮ ਮਿਲਦੀ ਆ ਦੋਸਤੋ, ਪੰਜ ਕਿਲੋ ਦੁੱਧ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਆਓ ਇੱਕ ਵਾਰੀ ਜਿਹੜੇ ਜਿਹੜੇ ਦੋਸਤੋ ਤੁਹਾਨੂੰ ਆਪਾਂ ਚੀਜ਼ਾਂ ਦਿਖਾਵਾਂਗੇ, ਗਾਵਾਂ ਦਿਖਾਵਾਂਗੇ ਜਾਂ ਚੀਜ਼ ਦਿਖਾਵਾਂਗੇ, ਉਹ ਵੀ ਤੁਸੀਂ ਜ਼ਰੂਰ ਖਰੀਦਿਓ। ਬਾਕੀ ਦਰਸ਼ਨ ਮੇਲੇ ਵੀ ਜ਼ਰੂਰ ਕਰਨੇ ਬੀੜ ਬਾਬਾ ਬੁੱਢਾ ਸਾਹਿਬ, ਜੇਕਰ ਤੁਸੀਂ ਪਹੁੰਚ ਜਾਂਦੇ ਹੋ ਤੇ ਨਤਮਸਤਕ ਵੀ ਹੋ ਕੇ ਜ਼ਰੂਰ ਜਾਇਓ ਜੀ। ਤੇ ਆਹ ਗਾਂ ਭਾਜੀ ਖੋਲ੍ਹ ਕੇ ਦਿਖਾ ਦਈਏ ਫਿਰ ਤੋਰ ਕੇ। ਪੰਜ ਕਿਲੋ ਭਰਾਵੋ ਦੁੱਧ ਜਿਹੜਾ ਹੈਗਾ ਦੋਵੇਂ ਟਾਈਮ ਮਿਲਦੀ ਆ ਤੇ ਲਾਲ ਗਾਂ ਹੈ, ਠੀਕ ਹੈ ਜੀ। ਜਰਸੀ ਕਰੋਸ ਆਪਾਂ ਕਹਿ ਸਕਦੇ ਹਾਂ ਇਹਨੂੰ, ਜਰਸੀ ਕਰੋਸ ਆ।
ਤੇ ਥਣ ਲੇਵਾ ਤੁਸੀਂ ਆ ਵੇਖ ਲਓ ਜੀ। ਸੱਜਰ ਦਾ ਭਾਜੀ ਦੁੱਧ ਕਿੰਨਾ ਸੀਗਾ?
ਸੱਜਾ ਹੈਗਾ ਇਹ ਪੰਦਰਾਂ ਲੀਟਰ ਦੇ ਲਾਗੇ ਹੈਗੇ ਇਹ ਪੰਦਰਾਂ ਜੀ।
ਪੰਦਰਾਂ ਕੁ ਲਾਗੇ ਹੈ।
ਹਾਂਜੀ
ਹੁਣ ਸੂਈ ਨੂੰ ਦੋਸਤੋ ਟਾਈਮ ਬੇਸ਼ੱਕ ਥੋੜ੍ਹਾ ਜਿਹਾ ਕਾਫੀ ਹੋ ਗਿਆ, ਕੋਈ ਸਾਲ ਦੇ ਲੱਗ ਸਮ ਤੁਸੀਂ ਜਿਹੜਾ ਸਮਾਂ ਮੰਨ ਸਕਦੇ ਜੇ ਸੂਈ ਨੂੰ ਹੋ ਗਿਆ, ਤੇ ਪਰ ਹੁਣ ਵੀ ਜਿਹੜਾ ਪੰਜ ਲੀਟਰ ਜਿਹੜਾ ਦੁੱਧ ਹੈਗਾ ਉਹ ਮੌਜੂਦ ਆ। ਤੇ ਅੱਗੇ ਘੱਟੋ ਘੱਟ ਵੀ ਪੈਂਤੀ ਦਿਨਾਂ ਦੀ ਜਿਹੜੀ ਆ ਬਣੀ ਵੀ ਆ। ਇਹ ਡੇਢ ਮਹੀਨੇ ਦੀ ਬਣੀ ਸੀ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਤੇ ਏ ਆਈ ਹੋਈ ਆ ਦੋਸਤੋ ਇਹਨੂੰ, ਤੇ ਇਹ ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਥਣ ਥੁਣ ਇੱਕ ਵਾਰੀ ਤੁਹਾਨੂੰ ਦਿਖਾ ਦਿੰਦੇ ਆਪਾਂ ਹੋਰ ਥੋੜ੍ਹਾ ਜਿਹਾ ਕੋਲ ਇਹਦੇ। ਆਹ ਦੇਖੋ ਜੀ। ਅੱਛਾ, ਥਣ ਥੁਣ ਚਵਾਈ ਚੁਵਾਈ ਸਹੀ ਹੈ?
ਚਵਾ ਬਹੁਤ ਵਧੀਆ ਜੀ, ਚਵਾਈ ਬਹੁਤ ਵਧੀਆ ਜੀ ਚਵਾਈ।
ਠੀਕ ਹੈ, ਚਵਾਈ ਦੋਸਤੋ ਚੰਗੀ ਹੈ ਬਿਲਕੁਲ, ਠੀਕ ਹੈ ਜੀ।
ਹਾਂਜੀ, ਇਹ ਗਰੰਟੀ ਜੀ, ਚਵਾਈ ਦੀ ਫੁੱਲ ਗਰੰਟੀ ਹੈ ਜੀ।
ਤੇ ਅੱਛਾ ਜੀ, ਅੱਛਾ ਖੜਦੀ ਖੁੜਦੀ ਹੈ ਬਿਲਕੁਲ, ਟੀਕੇ ਤੇ ਖੜ ਜੂਗੀ
ਹਾਂਜੀ। ਹਾਂ ਨਾ ਇਸ ਤਰ੍ਹਾਂ ਗਾਂ ਟੀਕੇ ਤੇ ਖੜ ਜਾਂਦੀ ਵਧੀਆ। ਹਾਂਜੀ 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 ਹਾਂਜੀ।
ਵੀ, ਸੁਭਾਵਨਾ ਪੂਰੀ ਹੈ ਵੀ ਖੜ ਵੀ ਸਕਦੀ ਹੈ। ਤੇ ਇਹਦਾ ਮੁੱਲ ਵੀਰ ਜੀ ਕੀ ਰਹੂਗਾ?
ਇਹਦਾ ਬਾਰਾਂ ਹਜ਼ਾਰ ਹੈ ਜੀ ਮੁੱਲ।
ਬਾਰਾਂ ਹਜ਼ਾਰ।
ਹਾਂਜੀ ਹਾਂਜੀ, ਤੇ ਉਹ ਮਾਣ ਤਾਣ ਕਰਦਾ ਵਿੱਚੋਂ ਇਹਦਾ ਮਾਣ ਤਾਣ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ।
ਸੋ ਵਿੱਚੋਂ ਮਾਨਤਾਨ ਜਿਹੜਾ ਭਰਾਵੋ ਹੋ ਜਾਊਗਾ, ਠੀਕ ਹੈ ਜੀ, ਛੋੜ ਛੱਪਾ ਹੋ ਜਾਊਗਾ। ਤੇ ਬਾਰਾਂ ਹਜ਼ਾਰ ਇਹਦਾ ਜਿਹੜਾ ਮੁੱਲ ਹੈਗਾ ਇਹ ਗਾਂ ਦਾ ਰਹਿ ਗਈ। ਤੇ ਦੋਸਤੋ ਅੱਗੇ ਤੁਸੀਂ ਨਵੇਂ ਸੂਬੇ ਲਈ ਵੀ ਜਿਹੜੀ ਤੁਸੀਂ ਬਿਲਕੁਲ ਅੱਗੇ ਦੁੱਧ ਲੈ ਸਕਦੇ ਜੇ, ਜੇਕਰ ਗੱਭਣ ਰਹਿ ਜਾਂਦਾ ਪਸ਼ੂ। ਅਗਲੀ ਜਿਹੜੀ ਇੱਕ ਹੋਰ ਤੁਹਾਨੂੰ ਅਗਲੀ ਵੈੜ ਦਿਖਾਵਾਂਗੇ, ਇੱਕ ਰੰਗ ਬਿਲਕੁਲ ਜਿਹੜੀ ਦੋਸਤੋ ਕਾਲੀ ਆ, ਕੁਝ ਕੁ ਥੱਲੇ ਡਾਟ ਸਪੌਟ ਜਿਹੜੇ ਹੈਗੇ ਵਾਈਟ ਤੁਹਾਨੂੰ ਮਿਲ ਜਾਣਗੇ। ਤੇ ਕ੍ਰੋਸ ਆ ਗਈ, ਠੀਕ ਹੈ ਜੀ, ਜਰਸੀ ਐਚ ਐਫ ਕ੍ਰੋਸ ਆ ਗਈ, ਵੱਛੀ ਚੰਗੀ ਆ। ਅੱਛਾ, ਇਹ ਸੂਆ ਵੀਰ ਜੀ ਕਿੰਨਵਾਂ ਸੂਈ ਆਪਣੇ ਕੋਲ?
ਇਹ ਤੀਜਾ ਤੀਜਾ ਚੌਥਾ ਸੂਈ ਆਪਣੇ ਤੀਜੇ ਲਿਆਂਦੀ ਸੀ ਆਪਣੇ ਤੇ ਚੌਥਾ ਆਪਣੇ ਘਰ ਸਹੀ ਸੀ।
ਚੌਥਾ ਸੂਈ ਹੈ।
ਹਾਂਜੀ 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 ਹਾਂਜੀ
ਤੀਜੀ ਆਪਾਂ ਲਿਆਂਦੀ ਸੀ, ਹੁਣ ਚੌਥਾ, ਮਤਲਬ ਕਿ ਹੁਣ ਤੀਜੇ ਸੂਏ ਸੂਈ ਚੌਥੇ ਲਈ ਗੱਭਣਾ, ਫਿਰ ਚੌਥੇ ਲਈ ਗੱਭਣਾ, ਤੀਜਾ ਸੂਆ ਆਪਾਂ ਪੀਤਾ ਲਿਆ ਕੇ ਹਨਾ।
ਹਾਂਜੀ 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 ਹਾਂਜੀ।
ਤੇ ਹੁਣ ਇਹਨੂੰ ਸੂਈ ਨੂੰ ਵੀ ਘੱਟੋ ਘੱਟ ਵੀ ਤੁਸੀਂ ਦੱਸਿਆ ਵੀ ਅੱਠ ਨੌ ਮਹੀਨੇ ਦੇ ਲਾਗੇ ਤੱਕ ਸਮਾਂ ਬਰਾਬਰ ਹੀ ਹੋ ਗਿਆ।
ਇੰਨੇ ਹੋ ਗਏ ਜੀ ਇਹਦੇ ਜਿੰਨੇ ਹੋ ਗਏ ਜੀ। ਹਾਂਜੀ ਹਾਂਜੀ।
ਤੇ ਦੁੱਧ ਇਹਦੇ ਥੱਲੇ ਕਿੰਨਾ ਚਵਾ ਦਾਂਗੇ?
ਇਹ ਸਾਢੇ ਛੇ ਜੀ।
ਸਾਢੇ ਛੇ ਦੋਵੇਂ ਟਾਈਮ ਹਨਾ ਜੀ।
ਹਾਂਜੀ, ਸਾਢੇ ਛੇ ਜੀ। ਹਾਂਜੀ, ਦੋਵੇਂ ਟਾਈਮ।
ਹਾਲਾਂਕਿ ਮੈਨੂੰ ਲੱਗਦਾ ਵੀ ਪੱਠੇ ਪੁੱਠੇ ਆਪਣੇ ਕੋਲ ਮੈਨੂੰ ਲੱਗਦਾ ਤੁਸੀਂ ਦੱਸਿਆ ਵੀ ਇਕੱਲਾ ਗਤਾਵਾ ਤੂੜੀ ਤੇ ਹੀ ਆ, ਠੀਕ ਹੈ,
ਤੇ ਹਾਂਜੀ, ਤੂੜੀ ਹੈ ਜੀ, ਕਤਾਵਾ ਹੀ ਹੈ ਜੀ। ਹਾਂਜੀ ਹਾਂਜੀ। ਇਹ ਹੁਣ ਪਾਓਗੇ ਵੰਡ ਪੱਠਾ ਪਾਊ ਤੇ ਇਹਨੂੰ ਦੁੱਧ ਵੱਧ ਵੀ ਸਕਦਾ ਜੀ।
ਵੱਧ ਵੀ ਸਕਦੀ ਆ ਬਿਲਕੁਲ।
ਹਾਂਜੀ ਹਾਂਜੀ।
ਤੇ ਆਪਾਂ ਆਪਦੇ ਘਰੋਂ ਮਤਲਬ ਕਿ ਛੇ ਸਾਢੇ ਛੇ ਛੇ ਲੀਟਰ ਚਵਾ ਕੇ ਲਓ ਜੀ, ਇਹ ਵੀ ਬਾਹਰ ਕੱਢ ਕੇ ਦਿਖਾ ਦਈਏ।
ਤੇ ਸਾਢੇ ਛੇ ਜੀ। ਹਾਂਜੀ, ਸਾਢੇ ਛੇ ਜੀ।
ਤੇ ਇਹਨੂੰ ਬਣੀ ਨੂੰ ਕਿੰਨੇ ਦਿਨ ਦੱਸਿਆ?
ਮਹੀਨਾ ਹੋ ਗਿਆ ਜੀ।
ਇਹਨੂੰ ਮਹੀਨਾ ਹੋ ਗਿਆ, ਇਹਨੂੰ ਪੈਂਤੀ ਦਿਨ ਸੀ, ਇਹਨੂੰ ਪੈਂਤੀ ਦਿਨ ਸੀ ਦੋਸਤੋ, ਉਹਨੂੰ ਮਹੀਨਾ, ਠੀਕ ਆ।
ਹਾਂਜੀ ਹਾਂਜੀ, ਇਹਨੂੰ ਪੈਂਤੀ ਦਿਨ।
ਕਾਲੇ ਰੰਗ ਦੀ ਜਿਹੜੀ ਆਪਾਂ ਤੁਹਾਨੂੰ ਇੱਕ ਰੰਗ ਬਲੈਕ ਵੈੜ ਦਿਖਾ ਰਹੇ ਹਾਂ, ਇੱਕ ਮਹੀਨਾ ਦੋਸਤੋ ਬਿਲਕੁਲ ਏ ਆਈ ਹੋਈ ਨੂੰ ਹੋ ਗਿਆ, ਠੀਕ ਆ ਜੀ। ਸੋ ਬਾਕੀ ਤੁਸੀਂ ਵੇਖ ਸਕਦੇ ਹੋ ਥਣ ਚੱਡੇ ਦੀ ਬਹੁਤ ਵਧੀਆ, ਲੰਬਾ ਥਣ ਆ ਬਿਲਕੁਲ ਮੁੱਠੀ। ਸੋ ਬਾਕੀ ਵੈੜ ਜਿਹੜੀ ਦੋਸਤੋ ਚੰਗੀ ਆ, ਠੀਕ ਆ, ਵੈੜ ਚੰਗੀ ਆ। ਪੰਜ ਛੇ ਸੌਰੀ ਛੇ ਸਾਢੇ ਛੇ ਕਿਲੋ ਜਿਹੜਾ ਦੁੱਧ ਆ ਉਹ ਮੌਜੂਦ ਆ, ਇਹਦੇ ਕੋਲ ਹਾਜ਼ਰ ਆ, ਠੀਕ ਆ। ਬਾਕੀ ਇੱਕ ਵਾਰੀ ਆ ਫੇਸ ਕੁਆਲਿਟੀ ਜ਼ਰੂਰ ਵੇਖ ਲਓ।
ਠੀਕ ਆ। ਅੱਛਾ ਵੀਰ ਜੀ, ਗੋਪੀ ਵੀਰ ਜੀ, ਕਿੰਨਾ ਮੁੱਲ ਇਹਦਾ ਕੀ ਰਹੂਗਾ?
ਇਹਦਾ ਆਪਾਂ ਤੇਰਾਂ ਹਜ਼ਾਰ ਗਿਆ ਮੰਗਿਆ ਜੀ, ਇਹਦਾ ਮਾਨਤਾਨ ਕਰ ਲਾਂਗੇ ਵਿੱਚੋਂ, ਮਾਨ ਦੇ ਤੇਰਾਂ ਹਜ਼ਾਰ ਇਹਦਾ।
ਤੇਰਾਂ ਹਜ਼ਾਰ ਮੰਗਦੇ ਆ, ਵਿੱਚੋਂ ਛੋਟ ਛੱਪਾ ਹੋ ਜਾਊ ਮਾਨਤਾਨ।
ਹਾਂਜੀ ਹਾਂਜੀ। ਹਾਂਜੀ, ਮਾਨਤਾਨ ਹੋ ਜੂ ਜੀ ਇਹਦਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਜੀ।
ਮਾਨਤਾਨ ਜਿਹੜਾ ਦੋਸਤੋ ਤੇਰਾਂ ਹਜ਼ਾਰ ਦੇ ਵਿੱਚੋਂ ਹੋ ਜਾਊਗਾ। ਬਾਕੀ ਵਹਿੜਾਂ ਚੰਗੀਆਂ ਨੇ, ਗਾਵਾਂ ਚੰਗੀਆਂ ਨੇ ਦੋਸਤੋ। ਰਿਐਲਿਟੀ ਦੇ ਵਿੱਚ ਜੋ ਹੈਗਾ ਥੱਲੇ ਉਹ ਤੁਹਾਨੂੰ ਦੱਸਿਆ ਜਾਊਗਾ। ਸੂਏ ਕੋਈ ਦੂਜੇ ਨਹੀਂ ਕਿਹਾ ਗਿਆ ਵੀ ਤੀਜਾ ਸੂਆ ਹੁਣ ਪ੍ਰੈਜ਼ੈਂਟ ਟਾਈਮ ਜਿਹੜਾ ਚੱਲ ਰਿਹਾ ਉਹ ਤੀਜਾ ਸੂਆ, ਅੱਗੇ ਚੌਥੇ ਲਈ ਜਿਹੜੀ ਆ ਉਹ ਗੱਭਣ ਹੋਈ ਆ। ਠੀਕ ਹੈ ਜੀ, ਉਹ ਤੁਸੀਂ ਧਿਆਨ 'ਚ ਰੱਖ ਲਿਓ। ਇੱਕ ਮਹੀਨਾ ਹੋ ਗਿਆ ਏ ਆਈ ਹੋਈ ਨੂੰ। ਤੇ ਅਗਲੀ ਭਾਜੀ ਜਿਹੜੀ ਝੋਟੀ ਆ ਇਹ ਵੀ ਵਿਕਾਊ ਆ।
ਹਾਂਜੀ ਹਾਂਜੀ, ਇਹ ਵੀ ਵਿਕਾਊ ਹੈ ਜੀ।
ਠੀਕ ਹੈ ਜੀ, ਇੱਕ ਝੋਟੀ ਆ ਦੋਸਤੋ, ਤੇ ਇਹ ਵੀ ਆਪਾਂ ਤੁਹਾਨੂੰ ਇੱਕ ਵਾਰੀ ਫੇਸ ਕੁਆਲਿਟੀ ਵਿਖਾ ਦਿੰਦੇ ਆ ਤੇ ਬਾਅਦ ਵਿੱਚ ਨਾਲ ਦੀ ਨਾਲ ਬਾਹਰ ਕੱਢ ਕੇ ਵੀ ਇਹਨੂੰ ਤੋੜ ਕੇ ਵੀ ਦਿਖਾ ਦਾਂਗੇ।
ਹਾਂਜੀ
ਕੁੰਡੀ ਬਿਲਕੁਲ ਝੋਟੀ ਆ ਤੇ ਇਹਨੂੰ ਤਕਰੀਬਨ ਪੁੱਛ ਲੈਂਦੇ ਆ। ਅੱਛਾ, ਇਹ ਮੈਨੂੰ ਲੱਗਦਾ ਵੀ ਸਮਾਂ ਆਪਣੇ ਹੱਥੀਂ ਜੰਮੀ ਪਲੀ ਆ ਜੀ, ਤੇ ਉਮਰ ਇਹਦੀ ਹੈਗਾ ਕੋਈ ਐਸਟੀਮੇਟ ਕਿੰਨੀ ਕੁ ਹੋ ਗਈ ਹੈ ਜੀ?
ਹਾਂਜੀ ਹਾਂਜੀ। ਇਹ ਢਾਈ ਦੇ ਲੱਗੇ ਹੋਈ, ਢਾਈ ਦੇ ਲੱਗੇ ਜੀ।
ਢਾਈ, ਮਤਲਬ ਕਿ ਦੋਂਦੀ ਹੋ ਗਈ ਹੋਊਗੀ ਲਗਭਗ ਹੈ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆ ਦੋਂਦੀ ਦੋਸਤੋ ਹੋ ਸਕਦੀ ਹੈ ਵੀ ਝੋਟੀ ਬਹੁਤ ਚੰਗੀ ਆ।
ਹਾਂਜੀ
ਕੁੰਡੀ ਕੰਡੀ ਤੁਸੀਂ ਵੇਖ ਲਓ, ਬਿਲਕੁਲ ਸ਼ਕੀਨੀ ਸ਼ਕੂਨੀ ਪੂਰੀ ਹੈ। ਤੇ ਢਾਈ ਕੁ ਸਾਲ ਜਿਹੜੀ ਇਹਦੀ ਉਮਰ ਆ। ਤੇ ਆਪਣੇ ਦੂਜਾ ਇਹਨੂੰ ਏ ਆਈ ਹੋਈ ਅੱਗੇ ਬਣੀ ਆ
ਹਾਂਜੀ, ਬਣੀ ਹੈ ਜੀ, ਹੋ ਗਏ ਇਹਨੂੰ ਵੀ ਇੰਨੇ ਕੁ ਦਿਨ ਹੋ ਗਏ ਲੱਗੇ, ਮੇਰੇ ਖਿਆਲ ਨਾਲ ਪੈਂਤੀ ਪੈਂਤੀ ਕੁ ਦਿਨ ਲੱਗੇ ਹੈਗੇ, ਪੈਂਤੀ ਚਾਲੀ ਦਿਨ ਹੋ ਗਏ।
ਪੈਂਤੀ ਚਾਲੀ ਦਿਨ।
ਹਾਂਜੀ ਜੀ।
ਏ ਆਈ ਕੀਤੀ ਇਹਨੂੰ ਵੀ, ਏ ਆਈ ਹੋਈ ਆ, ਟੀਕਾ ਲਵਾਇਆ, ਟੀਕਾ ਹੀ ਭਰਾਇਆ।
ਹਾਂਜੀ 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 ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਇਹ ਵੀ ਮਾੜਾ ਜਿਹਾ ਖੋਲ ਕੇ ਦਿਖਾ ਦਈਏ ਜੀ ਸਾਰਿਆਂ ਨੂੰ। ਝੋਟੀ ਜਿਹੜਾ ਦੋਸਤੋ ਪੱਖ ਜਿਵੇਂ ਆਪਾਂ ਕਹਿ ਲਈਏ ਵੀ ਨੀਲੀ ਦੇ ਪੱਖ ਰੱਖਦਾ ਪਸ਼ੂ, ਥੋੜ੍ਹਾ ਜਿਹਾ ਮੱਥਾ ਜਿਹੜਾ ਫੁੱਲ ਜਿਹਾ ਹੈਗਾ, ਮੱਥੇ ਵਿੱਚ ਵਾਲ ਚਿੱਟੇ ਆ ਤੇ ਅੱਖਾਂ ਜਿਹੜੀਆਂ ਬਿੱਲੀਆਂ ਹੈਗੀਆਂ। ਠੀਕ ਹੈ ਜੀ, ਮਗਰਲੇ ਪੈਰ ਧੋਤੇ ਆ ਤੇ ਝੋਟੀ ਚੰਗੀ ਪਤਲੇ ਪਿੰਡੇ ਦੀ ਆ ਵੀ ਜੇਕਰ ਦੋਸਤੋ ਨਿਕਲ ਆਉਂਦੀ ਆ ਉਹ ਤੁਹਾਡਾ ਇਲਾਕਾ ਕਿਸੇ ਵੀਰ ਦਾ। ਬਾਕੀ ਏ ਆਈ ਜਿਹੜੀ ਆ ਉਹ ਹੋਈ ਆ ਕੋਈ ਮਹੀਨਾ ਪੱਚੀ ਦਿਨ, ਮਹੀਨਾ ਪੱਚੀ ਮਹੀਨਾ ਕੁ ਜਿਹੜਾ ਸਮਾਂ ਹੋ ਗਿਆ ਏ ਆਈ ਹੋਈ ਨੂੰ। ਸੋ ਬਾਕੀ ਵਜਨ ਲੋਡ ਤੁਸੀਂ ਇਸ ਝੋਟੀ ਦਾ ਵੇਖ ਸਕਦੇ ਹੋ, ਹਾਈਟ ਸੋਹਣੀ ਆ। ਬਾਕੀ ਹਜੇ ਬਿਲਕੁਲ ਦੋਸਤੋ ਪਸ਼ੂ ਨੇ ਵਧਣਾ ਫੁੱਲਣਾ ਹੁੰਦਾ ਤੇ ਦੋ ਢਾਈ ਢਾਈ ਸਾਲ ਦਾ ਜਿਹੜਾ ਸਮਾਂ ਹੋ ਗਿਆ। ਆਹ ਦੇਖੋ ਜੀ, ਬਾਕੀ ਥਣ ਥੁਣ ਬਹੁਤ ਸੋਹਣਾ। ਠੀਕ ਹੈ ਜੀ, ਚਾਰੇ ਥਣ ਆ ਤੇ ਸਪੇਸ ਆਪਸੀ ਥਣਾਂ ਦੀ ਚੰਗੀ ਆ। ਬਾਕੀ ਤੁਹਾਨੂੰ ਹੋਰ ਥੋੜ੍ਹਾ ਜਿਹਾ ਨੇੜੇ ਤੋਂ ਦਿਖਾ ਦਾਂਗੇ। ਆ ਵੇਖੋ, ਲਓ ਜੀ। ਅੱਛਾ ਵੀਰ ਜੀ, ਇਹਦੀ ਫਿਰ ਕੀ ਡਿਮਾਂਡ ਰਹੂਗੀ?
ਇਹ ਫੋਨ ਤੇ ਦੱਸ ਦਾਂਗੇ ਜੀ।
ਫੋਨ ਤੇ।
ਹਾਂਜੀ, ਫੋਨ ਤੇ ਜੀ ਇਹਦੇ।
ਠੀਕ ਹੈ ਜੀ, ਫੋਨ ਤੇ ਦੋਸਤੋ ਮੁੱਲ ਵੀਰਾਂ ਦਾ ਵੀ ਜਿਹੜੀ ਲੈਣ ਦੇਣ ਫੋਨ ਤੇ ਕਰ ਲਾਂਗੇ।
ਹਾਂਜੀ, ਇਹਦਾ ਫੋਨ ਤੇ ਰੇਟ ਦੱਸ ਦਾਂਗੇ।
ਝੋਟੀ ਚੰਗੀ ਆ, ਏ ਆਈ ਹੋਈ ਆ, ਗੱਲ ਉਨੀ ਦੋਸਤੋ ਦੱਸੀ ਜਾਊਗੀ ਜਿੰਨੀ ਵਿੱਚ ਹੈਗੀ ਆ। ਪੱਚੀ ਕੁ ਦਿਨ ਮਹੀਨਾ ਮਹੀਨਾ ਜਿਹੜਾ ਸਮਾਂ ਕੋਈ ਏ ਆਈ ਨੂੰ ਹੋ ਗਿਆ। ਠੀਕ ਆ, ਤੇ ਮੂੰਹ ਤੁਸੀਂ ਖੀਰੀ ਦੋਂਦੀ ਮੰਨ ਸਕਦੇ ਜੇ, ਝੋਟੀ ਚੰਗੀ ਆ, ਪਸੰਦ ਆਊਗੀ ਤੁਹਾਨੂੰ। ਤੇ ਫੋਨ ਇਹਦਾ ਖਾਸ ਤੌਰ ਤੇ ਰੇਟ ਤੇ ਫੋਨ ਜਿਹੜਾ ਦੋਸਤੋ ਫੋਨ ਤੇ ਕੀਤਾ ਜਾਊਗਾ ਮੁੱਲ ਇਹਦਾ। ਇਸ ਤੋਂ ਬਾਅਦ ਦੋਸਤੋ ਕੁਝ ਅਸੈਸਰੀ ਜਿਹੜੀ ਹੋਰ ਵੀ ਹੈਗੀ ਆ ਵੀਰ ਹੋਰਾਂ ਦੇ ਕੋਲ। ਇੱਕ ਤੁਹਾਨੂੰ ਐਕਟੀਵਾ ਦਿਖਾਵਾਂਗੇ ਦੋਸਤੋ, ਪਹਿਲਾਂ ਸਟਾਰਟਿੰਗ 'ਚ ਕਿਹਾ ਸੀਗਾ ਤਾਂ ਇੱਕ ਬਿਲਕੁਲ ਇਹ ਸਾਈਕਲ ਹੈਗਾ ਜੀ, ਇਹ ਸਾਈਕਲ ਆ, ਪਰ ਬਣਾਇਆ ਮੋਟਰਸਾਈਕਲ ਹੀ ਪਿਆ, ਠੀਕ ਹੈ ਜੀ। ਸੋ ਚੰਗੇ ਮਿਸਤਰੀ ਤੋਂ, ਵੀਰਾਂ ਦਾ ਵੀ ਜਿਹੜਾ ਮ- ਚੰਗੇ ਮਕੈਨਿਕ ਤੋਂ ਬੱਚਿਆਂ ਨੇ ਬਿਲਕੁਲ ਸ਼ੌਂਕ ਦੇ ਲਈ ਜਿਹੜਾ ਤਿਆਰ ਕਰਵਾਇਆ ਸੀਗਾ। ਇਹਦੇ ਆਹ ਕਿਸੇ ਵੀਰ ਨੇ ਬਿਲਕੁਲ ਸ਼ੌਂਕੀਆ ਤੌਰ ਤੇ ਬਣਾਉ ਬਣਾਇਆ। ਬਾਕੀ ਅੱਗੇ ਕਿਸੇ ਵੀਰ ਨੇ ਸ਼ੌਂਕੀਆ ਤੌਰ ਤੇ ਖਰੀਦਣਾ ਤੇ ਤੁਸੀਂ ਜ਼ਰੂਰ ਸੰਪਰਕ ਕਰ ਸਕਦੇ ਜੀ, ਠੀਕ ਹੈ ਜੀ। ਇਹ ਸਾਈਕਲ ਵਿਕਾਊ ਆ। ਅੱਛਾ, ਇਹ ਆਪਣੇ ਲੜਕੇ ਨੇ ਬਣਾਇਆ ਸੀਗਾ ਜੀ?
ਹਾਂਜੀ, ਲੜਕੇ ਨੇ, ਬੇਟੇ ਨੇ ਆਪਣੇ ਬਣਾਇਆ ਹੈ ਜੀ।
ਠੀਕ ਹੈ ਜੀ।
ਹਾਂਜੀ।
ਉਦੋਂ ਕੀ ਖਿਆਲ ਆਇਆ ਮਨ ਵਿੱਚ ਕਿ ਵੈਸੇ ਵੀ ਇੱਕ
ਇਹ ਇਹ ਪਹਿਲਾਂ ਚਲਾਇਆ ਜੀ ਇਹਨੇ, ਦੋ ਕੁ ਮਹੀਨੇ ਚਲਾਇਆ ਵਧੀਆ ਜੀ, ਮੁੜ ਕੇ ਸ਼ੌਂਕ ਲੱਥ ਗਿਆ ਇਹਦਾ ਤੇ ਮੁੜ ਕੇ ਖੁਲਵਾਤਾ।
ਹੂੰ ਮੁੜ ਕੇ ਖਿਲਾਰਤਾ।
ਹਾਂਜੀ ਹਾਂਜੀ।
ਤੇ ਕਿੰਨੇ ਕੁ ਪੈਸੇ ਲਾ ਦੇ ਇੱਥੇ?
ਇਹ ਤੇ ਉਦੋਂ ਚੌਦਾਂ ਹਜ਼ਾਰ ਲੱਗਾ ਸੀ ਜੀ।
ਚੌਦਾਂ ਹਜ਼ਾਰ।
ਹਾਂਜੀ, ਚੌਦਾਂ ਹਜ਼ਾਰ ਦਾ ਬਣਿਆ ਤਰਨਤਾਰਨ ਜੀ।
ਹਾਂ।
ਹਾਂਜੀ।
ਅੱਛਾ, ਬ੍ਰੇਕ ਵੀ ਇਹਨੂੰ ਆਹ ਬ੍ਰੇਕ ਦੇਤੀ ਜੀ, ਆਹ ਬ੍ਰੇਕ ਦੇਤੀ ਆ।
ਆਹ ਬ੍ਰੇਕ ਆ ਜੀ ਇੱਧਰ ਆ। ਹਾਂਜੀ।
ਤੇ ਜਦੋਂ ਇਹਨੂੰ ਦੱਬਦੇ ਆ ਤੇ ਆਹ ਲੈਦਰ ਆਹ ਲੱਗਦੀ ਆ, ਆਹ ਲੈਦਰ ਲੱਗਦਾ ਇਹ ਨਾਲ ਤੇ ਜਾਮ ਹੋ ਜਾਂਦਾ ਵੀ।
ਆ ਆ ਲੈ, ਹਾਂਜੀ ਹਾਂਜੀ, ਨਾਲ ਲੱਗ ਜਾਂਦੀ ਹੈ। ਹਾਂਜੀ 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 ਹਾਂਜੀ।
ਇਹ ਐ ਨਹੀਂ ਹੈਗਾ ਵੀ ਦੋਸਤੋ ਵੀ ਚੌੜੇ ਟਾਇਰ ਆ, ਵੀ ਟਾਇਰ ਵੀ ਮੈਨੂੰ ਲੱਗਦਾ ਵੀ ਗੱਡੀ ਵਾਲੇ ਹਨਾ ਜੀ, ਗੱਡੀ ਵਾਲੇ ਟਾਇਰ ਆ।
ਨਹੀਂ ਜੀ, ਗੱਡੀ ਵਾਲੇ ਆ ਜੀ, ਗੱਡੀ ਵਾਲੇ। ਹਾਂਜੀ, ਗੱਡੀ ਵਾਲੇ ਰਿਮ ਹੈ ਜੀ।
ਤੇ ਬਾਰਾਂ ਤੇਰਾਂ ਨੰਬਰ ਟਾਇਰ ਹੋਣਗੇ ਮੈਨੂੰ ਲੱਗਦਾ ਵੀ, ਜਾਂ ਜਿਵੇਂ ਆਪਾਂ ਅਲਟੋ ਦੇ ਗੱਲ ਕਰ ਲਈਏ ਤੇ ਜਾਂ ਸਵਿਫਟ ਦੇ ਗੱਲ ਕਰ ਲਈਏ ਵੀ ਉਹ ਟਾਇਰ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਆਹ ਤੁਸੀਂ ਵੇਖੋ ਜੀ, ਠੀਕ ਹੈ ਜੀ, ਪੱਤੀਆਂ ਪੁੱਤੀਆਂ ਕਾਫੀ ਸੋਹਣੀਆਂ ਤੇ ਬ੍ਰੇਕ ਦਾ ਸਿਸਟਮ ਕਾਫੀ ਸੋਹਣਾ ਵੀ ਕੋਈ ਵੀਰ ਇਹ ਨਾ ਕਿ ਵੀ ਹੈਂਡਲ ਤੇ ਜਿਹੜੀ ਬ੍ਰੇਕ ਨਹੀਂ ਹੈਗੀ ਤੇ ਹੈਂਡਲ ਤੇ ਬ੍ਰੇਕ ਨਹੀਂ ਕੱਢੀ, ਤੇ ਬ੍ਰੇਕ ਬਿਲਕੁਲ ਪੈਰ ਤੇ ਆਵੇ ਇੱਥੇ ਕਰਤੀ ਆ। ਜਦੋਂ ਇਹਨੂੰ ਆਪਾਂ ਦੱਬਦੇ ਆ ਤੇ ਇੱਥੇ ਆ ਬ੍ਰੇਕ ਲੱਗਦੀ ਆ।
ਚੌਦਾਂ ਨੰਬਰ ਦੇ ਟਾਇਰ ਜੀ।
ਚੌਦਾਂ ਨੰਬਰ ਤੇ ਆ ਸਵਿਫਟ ਵਾਲੇ ਆ ਗਏ ਆ ਜੀ।
ਹਾਂਜੀ ਹਾਂਜੀ।
ਹਾਂ, ਠੀਕ ਹੈ। ਅੱਛਾ, ਅੱਜ ਜੇਕਰ ਆਪਾਂ ਸੇਲ ਕਰਦੇ ਪਏ ਤੇ ਕਿੱਥੋਂ ਕੁ ਤੱਕ ਜਿਹੜਾ ਦੇ ਦਾਂਗੇ ਆ?
ਇਹ ਨੌ ਹਜ਼ਾਰ ਰੁਪਈਆ ਰੇਟ ਇਹਦੇ ਵਿੱਚ ਮਾਨਤਾਨ ਕਰ ਦਾਂਗੇ, ਨੌ ਹਜ਼ਾਰ ਆਪਾਂ ਨੌ ਮਾਨਤਾਨ ਕਰ ਦਾਂਗੇ ਜੀ।
ਨੌ ਹਜ਼ਾਰ।
ਹਾਂਜੀ, ਤੇ ਮਾਨਤਾਨ ਕਰ ਦਾਂਗੇ, ਜਿਹੜਾ ਆਊਗਾ ਮਾਨਤਾਨ ਕਰ ਦਾਂਗੇ ਉਹਨਾਂ ਦਾ ਫੁੱਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਮਾਨਤਾਨ ਜਿਹੜਾ ਤੁਹਾਡਾ ਹੋ ਜਾਊਗਾ ਤੇ ਆਹ ਸਾਈਕਲ ਆ, ਸੋ ਪਸੰਦ ਆਊਗਾ। ਚਲਾਈ ਜਿਹੜੀ ਆ ਬਿਲਕੁਲ ਰੈਲਾ, ਬਿਲਕੁਲ ਰੈਲਾ ਚੱਲਦਾ। ਕੋਈ ਇਹ ਵੀਰ ਨਾ ਆਖੇ ਵੀ ਚੌੜੇ ਟਾਇਰ ਪਾਏ ਤੇ ਔਖਾ ਚਲਾਉਣਾ, ਵੀ ਆਪਣੇ ਆਪ ਹੀ ਰਿੜਦਾ ਜਾਂਦਾ,
ਇਹ ਚੱਲਣ 'ਚ ਬਹੁਤ ਹੌਲਾ ਜੀ, ਚੱਲਣ 'ਚ ਬਹੁਤ ਹੌਲਾ।
ਆਪਣੇ ਆਪ ਹੀ ਰਿੜ ਜਾਂਦਾ।
ਹਾਂਜੀ ਹਾਂਜੀ।
ਮਾੜਾ ਜਿਹਾ ਪੈਂਡਲ ਲਾਉਣ ਦੀ ਗੱਲ ਦੇਰ ਆ ਤੇ ਆਪਣੇ ਆਪ ਹੀ ਜਿਹੜਾ ਸਾਈਕਲ ਰਿੜ ਪੈਂਦਾ। ਜੇ ਰਿੜਦਾ ਰਿੜਦਾ ਦੋਸਤੋ ਰੁਕਦਾ ਵੀ ਨਹੀਂਗਾ। ਤੇ ਤੁਸੀਂ ਜ਼ਰੂਰ ਇੱਕ ਵਾਰੀ ਟਰਾਈ ਕਰ ਲਿਓ। ਤੇ ਨੌ ਹਜ਼ਾਰ ਦੇ ਵਿੱਚੋਂ ਕੋਈ ਛੋਟ ਛੋਪਾ, ਕੋਈ ਮਾਨਤਾਨ ਉਹ ਮੌਕੇ ਤੇ ਹੋ ਜਾਊਗਾ, ਠੀਕ ਆ। ਸਾਈਕਲ ਤੁਹਾਨੂੰ ਪਸੰਦ ਆਊਗਾ। ਜਿਹੜੇ ਵੀਰ ਨੇ ਕਿ ਸ਼ੌਂਕ ਪਕਾਉਣਾ, ਸ਼ੌਂਕੀਆ ਬੇਸ ਵਾਲੀ ਗੱਲਬਾਤ ਆ ਜੀ, ਸ਼ੌਂਕ ਦੇ ਕਬੂਤਰ ਉਡਾਉਣ ਵਾਲੀ ਗੱਲ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ ਦੋਸਤੋ, ਇੱਕ ਬਿਲਕੁਲ ਐਕਟੀਵਾ ਜਿਹੜੀ ਆ ਇਹ ਵੀ ਵਿਕਾਊ ਆ। ਸਟਾਰਟਿੰਗ ਤੇ ਆਪਾਂ ਤੁਹਾਨੂੰ ਜ਼ਿਕਰ ਕੀਤਾ ਸੀਗਾ ਵੀ ਇੱਕ ਐਕਟੀਵਾ ਤੁਹਾਨੂੰ ਦਿਖਾ ਦਾਂਗੇ। ਐਕਟੀਵਾ ਇੱਕ ਵਾਰੀ ਪੂਰੀ ਮੈਂ ਤੁਹਾਨੂੰ ਨਾ ਪੂਰਾ ਮੁਆਇਨਾ ਜਿਹੜਾ ਹੈਗਾ ਕਰਵਾ ਦੇਣਾ, ਠੀਕ ਹੈ ਜੀ, ਸਾਰੇ ਪਾਸਿਓਂ ਦਿਖਾ ਦੇਣਾ ਐਕਟੀਵਾ। ਸੋ ਕੰਡੀਸ਼ਨ ਜਿਹੜੀ ਆ ਚੰਗੀ ਵਧੀਆ ਹੈਗੀ ਹੈ। ਮਾਡਲ ਬੇਸ਼ੱਕ ਥੋੜ੍ਹਾ ਡਾਊਨ ਮਾਡਲ ਆ, ਸੱਤ ਮਾਡਲ ਆ ਜੀ, ਠੀਕ ਹੈ, ਸੱਤ ਮਾਡਲ ਆ ਤੇ ਪੀ ਬੀ ਜ਼ੀਰੋ ਦੋ ਅੰਮ੍ਰਿਤਸਰ ਨੰਬਰ ਹੈਗਾ, ਠੀਕ ਹੈ ਜੀ, ਲੋਕਲ ਅੰਮ੍ਰਿਤਸਰ ਨੰਬਰ ਆ ਤੇ ਨੰਬਰ ਵੀ ਬਿਲਕੁਲ ਵਧੀਆ ਚੰਗਾ ਨੰਬਰ ਆ। ਬਾਕੀ ਟਾਇਰ ਟੱਪਾ ਵੀ ਜਿਹੜਾ ਤੁਹਾਨੂੰ ਦਿਖਾ ਦਿੰਦੇ ਆ। ਸੋ ਆਹ ਦੇਖੋ, ਠੀਕ ਹੈ। ਤੇ ਇੱਕ ਪਾਸਿਓਂ ਆਹ ਤੁਸੀਂ ਵੇਖ ਸਕਦੇ ਓਰੀਜਨਲ ਕਲਰ ਆ ਕਿਸੇ ਪਾਸਿਓਂ ਦੋਸਤੋ। ਸਾਂਭ ਸੰਭਾਲ ਕਰਕੇ ਜਿਹੜੀ ਆ ਐਕਟੀਵਾ ਜਿਹੜੀ ਆ ਵਧੀਆ ਲੱਗਦੀ ਪਈ ਆ, ਕਿਉਂਕਿ ਥੋੜ੍ਹਾ ਜਿਹਾ ਕਈ ਵਾਰ ਸਤਾਰਾਂ ਅਠਾਰਾਂ ਮਾਡਲ ਵਾਲੀ ਐਕਟੀਵਾ ਵੀ ਜਿਹੜੀ ਆ ਉਹ ਇਹੋ ਜਿਹੀ ਕੰਡੀਸ਼ਨ 'ਚ ਆਪਾਂ ਨੂੰ ਮਿਲਦੀ ਆ। ਫਿਲਹਾਲ ਇੱਥੇ ਸੱਤ ਮਾਡਲ ਆ ਤੇ ਸੱਤ ਮਾਡਲ ਕਾਪੀ ਚਿੱਪ ਵਾਲੀ ਹੈ ਨਾ ਜੀ?
ਚਿੱਪ ਵਾਲੀ ਜੀ।
ਚਿੱਪ ਵਾਲੀ ਕਾਪੀ ਹੈ।
ਹਾਂਜੀ, ਚਿੱਪ ਵਾਲੀ ਕਾਪੀ ਹੈ ਜੀ।
ਠੀਕ ਹੈ ਜੀ, ਕਾਪੀ ਚਿੱਪ ਵਾਲੀ ਹੈ, ਠੀਕ ਹੈ।
ਹਾਂਜੀ।
ਬਾਕੀ ਸਾਰੀ ਕੰਡੀਸ਼ਨ ਆ ਦੇਖੋ ਜੀ,
ਮੀਟਰ ਵੀ ਚੱਲਦੇ ਹੈ ਜੀ, ਦੂਜੀ ਵੀ ਚੱਲਦੀ, ਗੇਜ ਵੀ ਚੱਲਦੀ, ਸਾਰਾ ਕੁਝ ਚੱਲਦਾ।
ਇਹ ਓਰੀਜਨਲ ਹੀ ਚੱਲੀ ਹੈ ਨਾ ਜਿਹੜੀ ਕੋਈ ਚੌਵੀ ਹਜ਼ਾਰ ਛੇ ਸੌ ਛੱਬੀ।
ਹਾਂਜੀ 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 ਹਾਂਜੀ।
ਲਓ ਜੀ,
ਤਾਰ ਪਰਸੋਂ ਟੁੱਟੀ, ਉਹ ਵੀ ਪਵਾਤੀ, ਪਰਸੋਂ ਫੇਰ ਪਵਾਤੀ ਮੈਂ।
ਹੂੰ ਹੂੰ ਓਰੀਜਨਲ ਜਿੰਨੇ ਵੀ ਹੈਗੀ ਆ ਦੋਸਤੋ ਓਰੀਜਨਲ ਆ।
ਹਾਂਜੀ
ਤੇ ਟਾਪੇ ਤੁਸੀਂ ਵੇਖ ਸਕਦੇ ਜੇ, ਕਵਰ, ਸ਼ੀਟ ਕਵਰ ਓਵਰਆਲ ਜਿੰਨੇ ਵੀ ਆ ਸਾਰੀ ਵਧੀਆ, ਇੰਡੀਕੇਟਰ ਵਗੈਰਾ ਸਾਰੇ ਵਰਕਿੰਗ ਦੇ ਵਿੱਚ ਆ, ਠੀਕ ਹੈ ਜੀ, ਵਰਕਿੰਗ ਦੇ ਵਿੱਚ ਆ ਸਾਰੀਆਂ, ਐਲ ਈ ਡੀ ਲਾਈਟ, ਲਾਈਟਾਂ ਵਗੈਰਾ, ਬ੍ਰੇਕ। ਬਾਕੀ ਇੱਕ ਜਿਹੜੀ ਬੈਟਰੀ ਹੁੰਦੀ ਉਹ ਆਪਾਂ ਨਵੀਂ
ਹਾਂਜੀ ਹਾਂ ਸਰ, ਉਹ ਨਵੀਂ ਰਖਾਈ ਹੈ ਜੀ।
ਨਵੀਂ ਰਖਾਈ ਹੈ ਬੈਟਰੀ ਬਿਲਕੁਲ ਜਿਹੜੀ ਦੋਸਤੋ ਨਿਊ ਕੰਡੀਸ਼ਨ, ਠੀਕ, ਇੱਕ ਮੰਥ ਨਹੀਂ ਹੋਇਆਗਾ ਜੇ, ਮਹੀਨਾ ਨਹੀਂ ਹੋਇਆਗਾ ਜਿਹੜੀ ਬੈਟਰੀ ਰਖਾਈ ਨੂੰ।
ਹਾਂਜੀ ਜੀ। ਅਜੇ ਮੈਂ ਆਏ ਮਹੀਨਾ ਵੀ ਨਹੀਂ ਹੋਇਆ ਜੀ। ਹਾਂਜੀ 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 ਹਾਂਜੀ
ਸੋ ਬਾਕੀ ਐਕਟੀਵਾ ਜਿਹੜੀ ਵਧੀਆ ਹੈਗੀ ਹੈ, ਠੀਕ ਹੈ ਜੀ। ਇਹ ਸੈਲਫ ਸਟਾਰਟ ਹੀ ਹੈ, ਮਾੜੀ ਸਟਾਰਟ ਕਰਕੇ ਦਿਖਾ ਦਿਓ ਜੀ।
ਹਾਂਜੀ ਸਰ ਸਟਾਰਟ।
ਆਹ ਲਓ ਜੀ, ਆਹ ਲਓ ਜੀ, ਠੀਕ ਹੈ, ਚੋਕ ਲਾ ਲਿਓ ਥੋੜ੍ਹੀ। ਠੀਕ ਹੈ ਜੀ, ਕਰ ਦਿਓ ਬੰਦ ਜੀ। ਅੱਛਾ ਅੱਛਾ ਵੀਰ ਗੋਪੀ ਵੀਰ, ਕਿੰਨਾ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਬਾਰਾਂ ਹਜ਼ਾਰ ਮੰਗਿਆ ਜੀ, ਮਾਨਤਾਨ ਇਹ 'ਚ ਕਰ ਦਾਂਗੇ, ਬਾਰਾਂ ਹਜ਼ਾਰ 'ਚ ਮਾਨਤਾਨ ਕਰ ਦਾਂਗੇ ਜੀ।
ਬਾਰਾਂ ਹਜ਼ਾਰ ਤੋਂ ਲੈਸ ਹੋ ਜੂਗੀ।
ਹਾਂਜੀ, ਲੈਸ ਹੋ ਜੂਗੀ।
ਠੀਕ ਹੈ ਜੀ।
ਹਾਂਜੀ
ਸੋ ਚਲੋ ਜੈਨੂਅਨ ਰੇਟ ਆ, ਜਾਇਜ਼ ਰੇਟ ਆ, ਠੀਕ ਹੈ,
ਹਾਂਜੀ ਹਾਂਜੀ ਹਾਂਜੀ। ਜੋ ਮਾਨਤਾਨ ਹੋ ਜੂ ਜੀ, ਇਹ 'ਚੋਂ ਪੂਰਾ ਹੋ ਜੂ ਮਾਨਤਾਨ, ਬਾਰਾਂ ਹਜ਼ਾਰ 'ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਬਾਰਾਂ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ, ਠੀਕ ਆ।
ਹਾਂਜੀ
ਤੇ ਜ਼ਰੂਰ ਤੁਸੀਂ ਸੰਪਰਕ ਕਰ ਸਕਦੇ ਜੇ। ਤੇ ਇਹ ਜਿਹੜੀ ਦੋਸਤੋ ਐਕਟੀਵਾ ਵੀਰ ਹੋਰਾਂ ਦੇ ਕੋਲੇ ਵਿਕਾਊ ਆ, ਕਾਪੀ ਚਿੱਪ ਵਾਲੀ ਆ, ਕਾਪੀ ਤੁਹਾਨੂੰ ਪ੍ਰੂਫ ਆ, ਡਾਕੂਮੈਂਟ ਜਿਹੜੇ ਆ ਪੂਰੇ ਮਿਲਣਗੇ।
ਹਾਂਜੀ।
ਹੁਣ ਚੱਲਿਆ ਹੋਇਆ ਇਹ ਇਨਵਰਟਰ ਵਿਕਾਊ ਆ, ਠੀਕ ਹੈ ਜੀ, ਵਿਦਆਊਟ ਬੈਟਰੀ ਤੋਂ ਆ, ਠੀਕ ਹੈ ਜੀ, ਓਨਲੀ ਫੋਰ ਇਹ ਇਨਵਰਟਰ ਹੈਗਾ ਇਹ, ਠੀਕ ਹੈ, ਬਿਲਕੁਲ ਏ ਵਨ ਕੰਡੀਸ਼ਨ ਆ। ਹਰ ਇੱਕ ਬਟਨ ਦੀ ਜੇਕਰ ਗੱਲ ਕਰ ਲਈਏ, ਪਾਵਰ ਔਨ ਆਫ ਬਟਨ ਦੀ ਗੱਲ ਕਰ ਲਈਏ ਤੇ ਬਟਨ ਵੀ ਜਿਹੜਾ ਦੋਸਤੋ ਬਿਲਕੁਲ ਵਰਕਿੰਗ ਦੇ ਵਿੱਚ ਆ, ਚੱਲਦਾ ਹੈਗਾ। ਕੋਈ ਇਹ ਨਹੀਂ ਹੋਊਗਾ ਵੀ ਕੋਈ ਵੀਰ ਆ ਜਾਊਗਾ ਤੇ ਇਨਵਰਟਰ ਕੋਈ ਖਰਾਬ ਆ, ਠੀਕ ਹੈ ਜੀ। ਬਿਲਕੁਲ ਲੂਮੀਨਸ ਕੰਪਨੀ ਹੈਗੀ ਆ, ਠੀਕ ਹੈ ਜੀ, ਲੂਮੀਨਸ ਕੰਪਨੀ ਆ। ਤੇ ਬਾਕੀ ਤੁਸੀਂ ਆ ਵੇਖ ਸਕਦੇ ਆ, ਠੀਕ ਹੈ ਜੀ, ਚਾਲੂ ਹਾਲਤ ਦੇ ਵਿੱਚ ਆ। ਰੇਟ ਜਿਹੜਾ ਦੋਸਤੋ ਇਸ ਇਨਵਰਟਰ ਦਾ ਡਿਮਾਂਡ ਜਿਹੜੀ ਉਹ ਤਿੰਨ ਹਜ਼ਾਰ ਦੀ ਆ। ਮੌਕੇ ਤੇ ਜਿਹੜਾ ਕੋਈ ਵੀਰ ਆਊਗਾ, ਠੀਕ ਹੈ ਜੀ, ਤੇ ਵਿੱਚੋਂ ਛੋਟ ਛੱਪਾ ਮੌਕੇ ਤੇ ਮਾਨਤਾਨ ਜਿਹੜਾ ਹੈਗਾ ਵਿੱਚੋਂ ਕੋਈ ਲੈਸ ਹੈਗੀ ਉਹ ਕੀਤੀ ਜਾਊਗੀ ਇਸ ਰੇਟ ਦੇ ਵਿੱਚੋਂ। ਤੇ ਬਿਲਕੁਲ ਚਾਲੂ ਹਾਲਤ ਦੇ ਵਿੱਚ ਵੀ ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਓਨਲੀ ਤੁਸੀਂ ਇੱਕ ਜਿਹੜਾ ਇਨਵਰਟਰ ਇਹ ਲੈ ਕੇ ਜਾਓਗੇ, ਬੈਟਰਾ ਤੁਸੀਂ ਆਪ ਲੈ ਕੇ ਜਿਹੜਾ ਦੋਸਤੋ ਇਹਨੂੰ ਪੂਰੇ ਸੈੱਟ ਨੂੰ ਵਰਤ ਸਕਦੇ ਜੇ, ਯੂਜ਼ ਕਰ ਸਕਦੇ ਜੇ ਆਪਣੇ ਹੋਮ ਦੇ ਵਿੱਚ, ਆਪਣੇ ਘਰ ਦੇ ਵਿੱਚ। ਆ ਲਓ ਜੀ, ਵਾਇਰ ਵੂਲ ਜਿਹੜੀ ਹੈ ਬਿਲਕੁਲ ਓਰੀਜਨਲ ਵਾਇਰ ਨਾਲ ਪੂਰਾ ਜਿਹੜਾ ਦੋਸਤੋ ਕੰਮ ਕਰਦੀ ਹੈ। ਤੁਸੀਂ ਟਰਾਈ ਆਪਣੀ ਕਰ ਸਕਦੇ ਜੇ ਖਰੀਦਣ ਤੋਂ ਪਹਿਲਾਂ ਇੱਕ ਵਾਰੀ ਜਾਂ ਇਲੈਕਟ੍ਰੋਨਿਕ ਚੈੱਕ ਕਰ ਸਕਦੇ ਜੀ, ਠੀਕ ਹੈ ਜੀ, ਬੈਟਰੀ ਤੇ ਆਹ ਦੇਖੋ, ਠੀਕ ਆ। ਅੱਛਾ ਵੀਰ ਜੀ, ਇੱਕ ਆਪਣੇ ਨੰਬਰ ਜ਼ਰੂਰ ਦੱਸ ਦਈਏ।
ਅਠਾਨਵੇਂ ਇੱਕ ਚੁਤਾਲੀ ਉਣੰਜਾ ਦੋ ਉਣੰਜਾ ਜੀ।
ਹਾਂਜੀ, ਠੀਕ ਹੈ ਜੀ।
ਅਠਾਨਵੇਂ ਇੱਕ ਚੁਤਾਲੀ ਉਣੰਜਾ ਦੋ ਇੱਕ ਉਣੰਜਾ ਦੋ ਉਣੰਜਾ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸੋ ਦੋਸਤੋ ਅੱਜ ਦੀ ਆਪਣੀ ਖਾਸ ਵਿਜ਼ਿਟ ਸੀਗੀ ਪੀਰ ਬਾਬਾ ਬੁੱਢਾ ਸਾਹਿਬ, ਠੀਕ ਹੈ ਜੀ, ਗੁਰਦੁਆਰਾ ਸਾਹਿਬ ਤੁਸੀਂ ਖਾਸ ਵਿਜ਼ਿਟ ਕਰ ਲਓਗੇ ਤੇ ਬਿਲਕੁਲ ਨਾਲ ਜਿਹੜਾ ਦੋਸਤੋ ਵੀਰ ਗੋਪੀ ਹੋਰਾਂ ਦਾ ਘਰ ਹੈਗਾ, ਠੀਕ ਹੈ ਜੀ, ਤੇ ਪਿੰਡ ਠੱਠਾ ਹੈਗਾ, ਠੀਕ ਹੈ। ਝਬਾਲ ਆ ਜਾਓਗੇ ਤੇ ਕਿਸੇ ਨੂੰ ਵੀ ਅੰਮ੍ਰਿਤਸਰ ਬਿਲਕੁਲ ਝਬਾਲ ਤੋਂ ਜਦੋਂ ਅੰਮ੍ਰਿਤਸਰ ਜਾਂਦੇ ਤੇ ਕਿਲੋਮੀਟਰ ਦੀ ਡੇਢ ਕਿਲੋਮੀਟਰ ਦੀ ਦੂਰੀ ਹੈਗੀ ਪਿੰਡ ਠੱਠਾ, ਤੇ ਗੁਰਦੁਆਰਾ ਸਾਹਿਬ ਵਾਲਾ ਗੇਟ ਜਿਹੜਾ ਦੋਸਤੋ ਤੁਸੀਂ ਕ੍ਰੋਸ ਕਰਨਾ ਹੈਗਾ। ਗੁਰਦੁਆਰੇ ਸਾਹਿਬ ਆਉਂਦੇ ਸਮੇਂ ਬਿਲਕੁਲ ਰਸਤੇ ਦੇ ਵਿੱਚ ਜਿਹੜਾ ਵੀਰ ਹੋਰਾਂ ਦਾ ਘਰ ਆ ਜਾਊਗਾ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।